ਸੋ ਅੱਜ ਅਸੀਂ ਬਕਾਇਦਾ ਇੱਕ ਪ੍ਰੋਜੈਕਟ ਬਣਾ ਕੇ ਅੱਜ ਇਸ ਸਕੂਲ ਦੇ ਬਾਅਦ ਭਲਾ ਪਿੰਡ ਇੱਥੋਂ ਆਪਾਂ ਸ਼ੁਰੂ ਕਰ ਰਹੇ। 50,000 ਬੂਟਾ ਜਿਹੜਾ ਉਹ ਅਸੀਂ ਲਾਵਾਂਗੇ। ਜਿਹੜੀ ਰੋਡ ਜਾਂਦੀ ਹੈ ਸਿੱਧੀ ਰਮਦਾਸ ਜਾਂਦੀ ਹੈ, ਏਅਰਪੋਰਟ ਰੋਡ ਆ, ਇਸ ਰੋਡ ਦੇ ਉੱਤੇ ਲਾਵਾਂਗੇ 30,000 ਬੂਟਾ। ਤੇ ajnala ਦੇ ਵਿੱਚ ਜਿੰਨੇ ਸਰਕਾਰੀ ਬਿਲਡਿੰਗਾਂ, ਸਕੂਲ, ਹਸਪਤਾਲ, ਡੰਗਰਾਂ ਦੇ ਹਸਪਤਾਲ, ਦੂਜੇ ਹਸਪਤਾਲ ਜਿਹੜੇ ਆ, ਇਹਨਾਂ ਸਾਰਿਆਂ ਦੇ ਵਿੱਚ ਕਰਕੇ ਅਸੀਂ ਕੈਲਕੂਲੇਟ ਕੀਤਾ ਕਿ 50,000 ਬੂਟਾ ਜਿਹੜਾ ਅਸੀਂ 15 ਅਗਸਤ ਤੱਕ ਜਿਹੜਾ ਉਹ ਲਾ ਦਾਂਗੇ, ਜਿਹਦੇ ਨਾਲ ਮਤਲਬ ਪੂਰਾ ਹੋਊਗਾ। ਮੈਂ ਤੁਹਾਡੇ ਥਰੂ ਆਪਣੇ ਗੁੱਜਰ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪਣੇ ਡੰਗਰ ਚਾਰਨ ਲੱਗਿਆਂ ਇਸ ਗੱਲ ਦਾ ਖਿਆਲ ਰੱਖਣ ਕਿ ਸੜਕਾਂ ਦੇ ਉੱਤੇ ਆਪਣੇ ਡੰਗਰ ਨਾ ਲੈ ਕੇ ਆਉਣ। ਜਿਹੜਾ ਵੀ ਬੂਟੇ ਨੂੰ ਖਰਾਬ ਕਰੂਗਾ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਬੂਟਿਆਂ ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ।
ਵਾਤਾਵਰਨ ਨੂੰ ਬਚਾਉਣ ਵਾਸਤੇ
ਅੱਜ ਅਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਵਾਸਤੇ, ਉਹਦੇ ਲਈ ਅਸੀਂ ajnala ਦੇ ਵਿੱਚ ਅੱਗੇ ਵੀ ਇੱਕ ਦਿਨ ਮਤਲਬ ਬੂਟੇ ਲਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀਗੀ। ਸੋ ਅੱਜ ਅਸੀਂ ਬਕਾਇਦਾ ਇੱਕ ਪ੍ਰੋਜੈਕਟ ਬਣਾ ਕੇ ਅੱਜ ਇਸ ਸਕੂਲ ਦੇ ਬਾਅਦ ਭਲਾ ਪਿੰਡ ਇੱਥੋਂ ਆਪਾਂ ਸ਼ੁਰੂ ਕਰ ਰਹੇ ਔਰ ਅਸੀਂ ਤੈਅ ਕੀਤਾ ਕਿ 50,000 ਬੂਟਾ ਜਿਹੜਾ ਉਹ ਅਸੀਂ ਲਾਵਾਂਗੇ। ਜਿਹੜੀ ਰੋਡ ਜਾਂਦੀ ਹੈ ਸਿੱਧੀ ਰਮਦਾਸ ਜਾਂਦੀ ਹੈ, ਏਅਰਪੋਰਟ ਰੋਡ ਆ, ਇਸ ਰੋਡ ਦੇ ਉੱਤੇ ਲਾਵਾਂਗੇ 30,000 ਬੂਟਾ ਦੋਵੇਂ ਪਾਸੇ। ਔਰ ਜਿਹੜੀ ajnala ਤੋਂ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਰਮਦਾਸ, ਉਹਦੇ ਤੇ, ਤੇ ajnala ਦੇ ਵਿੱਚ ਜਿੰਨੇ ਸਰਕਾਰੀ ਬਿਲਡਿੰਗਾਂ, ਸਕੂਲ, ਹਸਪਤਾਲ, ਡੰਗਰਾਂ ਦੇ ਹਸਪਤਾਲ, ਦੂਜੇ ਹਸਪਤਾਲ ਜਿਹੜੇ ਆ, ਇਹਨਾਂ ਸਾਰਿਆਂ ਦੇ ਵਿੱਚ ਕਰਕੇ ਅਸੀਂ ਕੈਲਕੂਲੇਟ ਕੀਤਾ ਕਿ 50,000 ਬੂਟਾ ਜਿਹੜਾ ਅਸੀਂ 15 ਅਗਸਤ ਤੱਕ ਜਿਹੜਾ ਉਹ ਲਾ ਦਾਂਗੇ, ਜਿਹਦੇ ਨਾਲ ਮਤਲਬ ਪੂਰਾ ਹੋਊਗਾ। ਔਰ 50% ਜਿਹੜਾ ਉਹ ਬੂਟਾ ਅਸੀਂ ਲਾਵਾਂਗੇ ਫਲਦਾਰ, ਜਿਹਨੂੰ ਫਲ ਲੱਗੇ, ਜਿਹਦੇ ਚ ਅੰਬ, ਔਲੇ, ਤੁਹਾਡਾ ਜਾਮਨੂ, ਨਿੰਬੂ, ਅਮਰੂਦ, ਆਹ ਅਮਰੂਦ ਦੇ ਬੂਟੇ ਲਾਏ ਆਪਾਂ, ਕਿਉਂਕਿ ਆਮ ਲੋਕ, ਗਰੀਬ ਲੋਕ ਜਿਹੜੇ ਫਲ ਜਿਹੜਾ ਉਹ ਖਾ ਸਕਣ। ਸੋ ਇਹ ਮੁਹਿੰਮ ਜਿਹੜੀ ਆ ਇੱਥੋਂ ਸ਼ੁਰੂ ਕੀਤੀ ਹੈ, 15 ਅਗਸਤ ਤੱਕ ਜਿਹੜੀ ਹੈ ਜਾਰੀ ਰਹੂ।
ਏਅਰਪੋਰਟ ਰੋਡ ਤੇ Kartarpur Corridor ਰੋਡ ਆ।
ਹਾਂ।
ਯਾਤਰੀ ਜਾਂਦੇ ਨੇ, ਲੱਗਦਾ ਬਹੁਤ ਸੋਹਣਾ ਹਰਿਆ ਭਰਿਆ।
ਨਾ ਤਾਂ ਬਹੁਤ ਵਧੀਆ ਹੋ ਜਾਊਗਾ, ਦੇਖਿਓ ਤੁਸੀਂ ਕੀ ਬਣਦਾ ਇਸ ਸਾਲ ਦੇ ਵਿੱਚ ਵਿੱਚ ਇਹ ਪੂਰੀ ਰੋਡ, ਕਿਉਂਕਿ ਇਹਦੇ ਤੇ ਪਹਿਲਾਂ ਵੀ ਬੜੇ ਬੂਟੇ ਸੀਗੇ, ਰੋਡ ਬੰਦ ਕਰਕੇ ਬੂਟੇ ਵੱਢ ਤੇ। ਪਹਿਲਾਂ ਪੁਰਾਣਾ ਸਫੈਦਾ ਸੀਗਾ, ਬੜੇ ਬੜੇ ਵੱਡੇ ਸੀਗੇ, ਪਰ ਹੁਣ ਆਪਾਂ ਇਹ ਦੂਜੇ ਬੂਟੇ ਲਾ ਰਹੇ ਤੇ ਇਹਨਾਂ ਬੂਟਿਆਂ ਦੀ ਰਾਖੀ ਲਈ ਵੀ ਪੂਰਾ ਪ੍ਰਬੰਧ ਕਰਾਂਗੇ। ਇੱਕ ਮਤਲਬ ਮੈਂ ਤੁਹਾਡੇ ਥਰੂ ਆਪਣੇ ਗੁੱਜਰ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪਣੇ ਡੰਗਰ ਚਾਰਨ ਲੱਗਿਆਂ ਇਸ ਗੱਲ ਦਾ ਖਿਆਲ ਰੱਖਣ ਕਿ ਸੜਕਾਂ ਦੇ ਉੱਤੇ ਆਪਣੇ ਡੰਗਰ ਨਾ ਲੈ ਕੇ ਆਉਣ ਔਰ ਕਿਸੇ ਵੀ ਬੰਦੇ ਨੂੰ ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਗੁੱਜਰ ਭਾਈਚਾਰੇ ਦਾ ਸੰਬੰਧਿਤ ਹੈ, ਕੋਈ ਵੀ ਬੰਦਾ ਜਿਹੜਾ ਵੀ ਬੂਟੇ ਨੂੰ ਖਰਾਬ ਕਰੂਗਾ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਬੂਟਿਆਂ ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ। ਪੰਜਾਬ ਦਾ ਵਾਤਾਵਰਨ ਬਚਾਉਣਾ, ਅਸੀਂ ਹਰ ਇੱਕ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਜਿਹੜੇ ਬੂਟਿਆਂ ਨੂੰ ਖਰਾਬ ਕਰਨਗੇ। ਅਸੀਂ ਲਾ ਇਸ ਹਿਸਾਬ ਨਾਲ ਰਹੇ ਕਿ ਸਾਡੇ ਬੂਟੇ ਖਰਾਬ ਨਾ ਹੋਣ। ਸੋ ਸਭ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਯਾਰ ਆਓ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦਾ ਵਾਤਾਵਰਨ ਚੰਗਾ ਕਰੀਏ, ਪੰਜਾਬ ਦੇ ਵਿੱਚ ਬੂਟੇ ਲਾਈਏ। ਬੂਟੇ ਲਾਉਣਾ ਬੜਾ ਪਵਿੱਤਰ ਕੰਮ ਹੈ। ਸਾਡੀ ਬਾਣੀ 'ਚ ਗੁਰੂ ਨਾਨਕ ਸਾਹਿਬ ਸਾਨੂੰ ਕਹਿ ਕੇ ਗਏ ਆ, ਸਮਝਦੇ ਕਿ ਦੀ ਗੱਲ। ਸੋ ਇਸ ਕਰਕੇ ਮੈਂ ਇਹ ਜਿਹੜੀ ਮੁਹਿੰਮ ਹੈ ਇਹਨੂੰ ਸ਼ੁਰੂ ਕੀਤਾ ਤੇ ਸਭ ਨੂੰ ਬੇਨਤੀ ਹੈ ਕਿ ਸਾਰੇ ਲੋਕ ਜਿਹੜੇ ਆ ਉਹ ਆਪਣੇ ਘਰਾਂ 'ਚ ਵੀ ਬੂਟੇ ਲਾਉਣ, ਆਪਣੀਆਂ ਜ਼ਮੀਨਾਂ 'ਚ ਵੀ ਬੂਟੇ ਲਾਉਣ ਤੇ ਬੂਟਿਆਂ ਦੀ ਦੇਖਭਾਲ ਵੀ ਕਰਨ, ਇਹਨਾਂ ਨੂੰ ਬਚਾਉਣ ਵੀ, ਇਕੱਲਾ ਲਾਉਣਾ ਨਹੀਂ, ਇਹਨਾਂ ਨੂੰ ਬਚਾਉਣਾ ਵੀ ਹੈ। ਸਾਡੇ ਲਈ 50,000 ਬੂਟਾ ਲਾਉਣਾ ਸੌਖਾ ਪ੍ਰੋਜੈਕਟ ਹੈ, ਪਰ 50,000 ਨੂੰ ਪਾਲਣਾ ਜਿਹੜਾ ਉਹ ਇੱਕ ਵੱਡਾ ਪ੍ਰੋਜੈਕਟ ਹੋਊਗਾ। ਉਹਨੂੰ ਪਾਲਣ ਲਈ ਵੀ ਕਾਫੀ ਐਸਡੀਐਮ ਸਾਹਿਬ ਦੇ ਨਾਲ, ਫੋਰੈਸਟ ਅਧਿਕਾਰੀਆਂ ਦੇ ਨਾਲ ਕਾਫੀ ਲੰਬੀ ਚੌੜੀ ਗੱਲ ਹੋਈ ਹੈ, ਉਹਨੂੰ ਅਸੀਂ ਪਾਲਾਂਗੇ।